ਬਠਿੰਡਾ ਦੇ ਵਿੱਚ ਰਾਸ਼ਟਰੀ ਝੰਡੇ ਨੂੰ ਲਗਾਈ ਗਈ ਅੱਗ, ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਦਰਅਸਲ ਐਸਪੀ ਸਿਟੀ ਦਾ ਕਹਿਣਾ ਹੈ ਕਿ ਬੀਤੀ ਰਾਤ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਤਿਰੰਗੇ ਝੰਡੇ ਨੂੰ ਅੱਗ ਲਗਾਈ ਗਈ ਹੈ ਤੇ ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤੇ ਉੱਥੇ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਹੁਣ ਦੋਸ਼ੀ ਦੀ ਭਾਲ ਕੀਤੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਤੇ ਟੈਕਨੀਕਲ ਹਰ ਇੱਕ ਐਂਗਲ ਤੋਂ ਇਸ ਮਾਮਲੇ ਦੀ ਜਾਂਚ ਹੋ ਰਹੀ ਹੈ ਤੇ ਜਲਦ ਹੀ ਦੋਸ਼ੀ ਨੂੰ ਕਾਬੂ ਕਰਨ ਦਾ ਇੱਥੇ ਭਰੋਸਾ ਦਿੱਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਸਾਨੂੰ ਕੱਲ ਰਾਤ ਨੂੰ ਤਕਰੀਬਨ 10 ਵਜੇ ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਿਸੇ ਸ਼ਰਾਰਤੀ ਬੰਦੇ ਵੱਲੋਂ ਜਿਹੜਾ ਸਾਡਾ ਰਾਸ਼ਟਰੀ ਧਵਜ ਹੈਗਾ, ਸਾਡਾ ਰਾਸ਼ਟਰੀ ਝੰਡਾ ਹੈ, ਉਹਨੂੰ ਕਿਸੇ ਨੇ ਸ਼ਰਾਰਤ ਦੇ ਨਾਲ ਅੱਗ ਲਗਾ ਦਿੱਤੀ ਹੈ। ਸੋ ਸਾਡੇ ਵੱਲੋਂ ਜਿਹੜੇ ਹੈਗੇ ਮੌਕੇ ਤੇ ਜਿਹੜੀ ਪਹੁੰਚ ਕੇ ਤਫਤੀਸ਼ ਜਿਹੜੀ ਹੈਗੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਸੰਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 81 ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰ ਲਿਆ under section 152 BNS and section 2 Prevention of Insult to National Honours Act। ਤੇ ਸਾਡੇ ਵੱਲੋਂ ਵੱਖ-ਵੱਖ ਜਿਹੜੀਆਂ ਹੈਗੀ ਟੀਮਾਂ ਇਹਦੇ ਵਿੱਚ ਬਣਾਈਆਂ ਗਈਆਂ ਨੇ। ਅਸੀਂ ਸੀਆਈਏ ਦੀ ਟੀਮ, ਪੀਸੀਆਰ, ਥਾਣਾ ਕੈਂਟ ਦੀ ਟੀਮ ਤੇ ਇਹ ਡੀਐਸਪੀ ਸਿਟੀ 2 ਜਿਹੜੇ ਹੈਗੇ ਇਹਦੀ ਸੁਪਰਵਿਜ਼ਨ ਕਰ ਰਹੇ ਨੇ ਤੇ ਅਸੀਂ ਜਲਦੀ ਹੀ ਜਿਹੜਾ ਹੈਗਾ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰਕੇ ਜਲਦੀ ਹੀ ਜਿਹੜਾ ਦੋਸ਼ੀ ਉਹਨੂੰ ਟਰੇਸ ਕਰ ਲਿਆ ਜਾਵੇ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਫਿਲਹਾਲ ਜਿਹੜਾ ਹੈਗਾ ਇਸ ਸਟੇਜ ਤੇ ਤਾਂ ਕਿਸੇ ਚੀਜ਼ ਬਾਰੇ ਕਹਿਣਾ ਜਿਹੜਾ ਹੈਗਾ ਉਹ ਅਜੇ ਕਮੈਂਟ ਕਰਨਾ ਅਰਲੀ ਹੋਵੇਗਾ। ਸਾਡੀ ਇਹ ਕੋਸ਼ਿਸ਼ ਇਹ ਹੈਗੀ ਵੀ ਪਹਿਲਾਂ ਜਿਹੜਾ ਬੰਦਾ ਜਿਹੜੇ ਇਸ ਚੀਜ਼ ਨੂੰ ਕੀਤਾ, ਉਹਨੂੰ ਜਿਹੜਾ ਹੈਗਾ ਆਇਡੈਂਟੀਫਾਈ ਕੀਤਾ ਜਾਵੇ ਤਾਂ ਕਿ ਜਿਹੜਾ ਹੈਗਾ ਇਹਦੇ ਪਿੱਛੇ ਮਕਸਦ ਕੀ ਸੀਗਾ ਉਹਦਾ ਜਾਂ ਕਿਉਂ ਲਗਾਈ ਹੈ, ਉਹਦੇ ਬਾਰੇ ਜਿਹੜੀ ਹੈਗੀ ਕਿਸੇ ਕਨਕਲੂਜਨ ਤੇ ਪਹੁੰਚਿਆ ਜਾ ਸਕੇ।